ਦੋ ਢਾਈ ਘੰਟੇ ਬਾਅਦ ਜਦੋਂ ਉਹਨਾਂ ਨੇ ਐਡਮਿਟ ਕੀਤਾ, ਉਹਦੇ ਫਟਾਫਟ ਉਹਦੀ ਰਿਪੋਰਟ ਬਣਾਈ, ਸੀਬੀਸੀ ਕਰੀ। ਜਦੋਂ ਆਈ ਉਹਦੀ ਰਿਪੋਰਟ ਤੇ ਸੈੱਲ ਉਹਦੇ ਫੇਰ ਚਾਲੀ ਪੰਤਾਲੀ ਹਜ਼ਾਰ।
ਮਤਲਬ ਲੁਧਿਆਣੇ ਤੋਂ ਚੰਡੀਗੜ੍ਹ ਪਹੁੰਚਦਿਆਂ ਦੇ ਵਿੱਚ ਬਾਰਾਂ ਪੰਦਰਾਂ ਹਜ਼ਾਰ ਸੈੱਲ ਇਨਕਰੀਜ਼ ਹੋ ਗਏ।
ਚੰਡੀਗੜ੍ਹ ਜਾਂਦੇ ਢਾਈ ਤਿੰਨ ਘੰਟੇ ਦੀ ਗੇਮ ਸੀ। ਨਾ ਜੀ ਨਾ, ਅੱਠ ਹਜ਼ਾਰ ਤੋਂ ਪੈਂਤੀ ਚਾਲੀ ਹਜ਼ਾਰ, ਅੱਠ ਹਜ਼ਾਰ ਤੋਂ।
ਅੱਛਾ, ਠੀਕ ਹੈ।
ਉਹ ਬੰਦਾ ਕਿ ਹੈਰਾਨ, ਉਹ ਕਹਿੰਦਾ ਯਾਰ ਇੱਦਾਂ ਦੀ।
ਹੂੰ।
ਉਹ ਆਪਣੀ ਘਰ ਦੀ ਨੂੰ ਕਹਿੰਦਾ ਕਹਿੰਦਾ ਵੀ ਤੁਸੀਂ ਕਰਾਓ ਦਾਖਲ, ਮੈਂ ਉਹਦੇ ਨਾਲ ਦੀ ਡੱਬੀ ਲੈ ਕੇ ਆਉਣਾ। ਉਹ ਵਿਚਾਰਾ ਫੇਰ ਹਸਪੀਟਲ ਗਿਆ ਉਹਦੇ ਕੋਲੇ, ਉਹਨੇ ਡੱਬੀ ਦੀ ਫੋਟੋ ਲਈ, ਫਿਰ ਮੇਰੇ ਕੋਲ ਸਮਝ ਕੇ ਐਡਰੈਸ ਉਹਦੇ ਕੋਲ ਮੇਰੇ ਕੋਲ ਆ ਗਿਆ। ਮੈਨੂੰ ਕਹਿੰਦਾ ਡਾਕਟਰ ਸਾਹਿਬ ਆਹ ਡੱਬੀ ਤੁਹਾਡੀ ਆ? ਮੈਂ ਕਿਹਾ ਹਾਂਜੀ। ਕਹਿੰਦਾ ਮੈਨੂੰ ਦੋ ਡੱਬੀਆਂ ਦਿਓ। ਕਹਿੰਦਾ ਇੱਦਾਂ ਦਾ ਕਰਕੇ ਆਹ ਦਿੱਕਤ ਆਈ, ਕਹਿੰਦਾ ਮੇਰੇ ਨਾਲ ਇੱਦਾਂ ਹੋਇਆ। ਮੈਂ ਕੋਈ ਨਾ ਦੋ ਲੈ ਜਾ। ਦੋ ਡੱਬੀਆਂ ਲਿੱਤੀਆਂ। ਤੀਜੇ ਚੌਥੇ ਦਿਨ, ਚੌਥੇ ਕਦੇ ਨਹੀਂ ਆਇਆ ਮੇਰੇ ਕੋਲ, ਤੀਜੇ ਦਿਨ ਸ਼ਾਇਦ ਆ ਗਿਆ ਤੇ ਮੈਨੂੰ ਕਹਿੰਦਾ ਜੀ ਚਾਰ ਡੱਬੀਆਂ ਦਿਓ। ਮੈਂ ਕਿਹਾ ਮੁੰਡੇ ਦਾ ਕੀ ਹਾਲ ਹੈ? ਕਹਿੰਦਾ ਖੜਾ ਨਾਲ।